ਸਰਕਾਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਫੇਲ ਹੋ ਗਈ। ਭਾਵੇਂ ਜਿਵੇਂ ਮੈਂ ਪਹਿਲਾਂ ਵੀ ਇਹ ਗੱਲ ਕਈ ਵਾਰੀ ਕੀਤੀ ਹੈ ਕਿ ਸਰਕਾਰ ਤਾਂ ਆਪ ICU 'ਚ ਹੈ ਤੇ ਫਿਰ ਕੀ ਮਸਲੇ ਹੱਲ ਹੋਣੇ? ਔਰ ਮੈਂ ਭਾਵੇਂ ਉਹ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਕੀਤੀ ਸੀ, ਭਾਵੇਂ ਲਾਅ ਐਂਡ ਆਰਡਰ 'ਚ ਜੋ ਐਮਰਜੈਂਸੀ ਵਾਲੇ ਹਾਲਾਤ ਬਣੇ ਸਨ, ਮਗਰ ਹੁਣ ਤਾਂ ਆਪ ਵੀ ਸਰਕਾਰ ਐਮਰਜੈਂਸੀ 'ਚ ਦਾਖਲ ਹੈ ਔਰ ਮੇਰੀ ਗੱਲ ਕਿਤੇ ਨਾ ਕਿਤੇ ਉਹ ਸੱਚੀ ਹੋ ਗਈ ਹੈ, ਮਗਰ ਉਹਦਾ ਅਸਰ ਜੋ ਆਮ ਲੋਕਾਂ ਤੇ ਪੈ ਰਿਹਾ, ਉਹਦੇ ਬਾਰੇ ਅਸੀਂ ਬੜੇ ਚਿੰਤਿਤ ਹਾਂ। ਮੈਂ ਤੁਹਾਨੂੰ ਇੱਕ ਸਿੰਪਲ ਪਹਿਲਾ ਜਿਹੜਾ ਫੈਕਟ ਲੈ ਕੇ ਤੁਹਾਡੇ ਕੋਲ ਆਇਆ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਔਰ ਇਸ ਖੇਤੀ ਪ੍ਰਧਾਨ ਸੂਬੇ 'ਚ ਕਿਉਂਕਿ ਐਗਰੀਕਲਚਰ ਨਾਲ ਸੰਬੰਧਿਤ ਹੈ, ਐਡੀ ਵੱਡੀ ਪ੍ਰੋਬਲਮ DAP ਦੀ ਜਿਹੜੀ ਘਾਟ ਆਈ ਹੋਈ ਆ, ਉਹਦਾ ਕੋਈ ਹਿਸਾਬ ਹੀ ਨਹੀਂ। ਸਰਕਾਰ ਉਸ ਨੂੰ ਐਡਰੈਸ ਕਰਨ 'ਚ ਹਰ ਤਰੀਕੇ ਨਾਲ ਫੇਲ ਹੋ ਰਹੀ ਹੈ ਔਰ ਕੱਲੀ ਫੇਲ ਨਹੀਂ ਹੋ ਰਹੀ, ਕਿਉਂਕਿ DAP ਦੀ ਐਡੀ ਕਿੱਲਤ ਹੈ, ਕਾਲਾ ਬਾਜ਼ਾਰੀ ਉਹਦੇ 'ਚ ਸ਼ੁਰੂ ਹੋ ਗਈ ਆ। ਮਤਲਬ ਕਿ ਜੇ DAP ਮਿਲਦੀ ਹੈ ਤੇ ਬਲੈਕ 'ਚ ਵਿਕ ਰਹੀ ਹੈ, ਤੇ ਇਸ ਬਹਾਨੇ ਲੋਕਾਂ ਨੂੰ ਇੱਕ ਮੌਕਾ ਵੀ ਮਿਲ ਗਿਆ ਕਿ ਨਕਲੀ DAP, ਮਤਲਬ ਕਿ ਜਿਹੜੀ ਤੁਸੀਂ ਕਹਿ ਲਓ ਹੈ ਹੀ ਨਹੀਂ DAP, ਉਹਨੂੰ DAP ਦੀ ਬੋਰੀ 'ਚ ਪਾ ਕੇ ਵੇਚਿਆ ਜਾ ਰਿਹਾ। ਮਗਰ ਸਰਕਾਰ ਕਿਸਾਨਾਂ ਦੀ ਐਕਸਪਲੋਇਟੇਸ਼ਨ ਜੋ ਹੋ ਰਹੀ ਹੈ, ਉਸ ਨੂੰ ਕਿਸੇ ਤਰੀਕੇ ਨਾਲ ਐਡਰੈਸ ਨਹੀਂ ਕਰ ਪਾ ਰਹੀ। ਅਸੀਂ ਬੜੇ ਦਿਨ ਚੁੱਪ ਰਹੇ ਕਿਉਂਕਿ ਰੋਜ਼ ਬਿਆਨ ਲੱਗਦੇ ਸਨ ਕਿ ਅੱਜ ਮਸਲਾ ਹੱਲ ਹੋ ਰਿਹਾ, ਕੱਲ੍ਹ ਹੋ ਰਿਹਾ, ਚੌਥ ਹੋ ਰਿਹਾ, ਮਗਰ ਨਥਿੰਗ। ਦੂਜੀ ਪ੍ਰੋਬਲਮ ਸੀਰੀਅਸ ਕੀ ਖੜੀ ਹੋਈ ਹੈ ਕਿ ਜਿਨ੍ਹਾਂ ਨੇ ਸਰਕਾਰ ਦਾ ਉਹ 1500 ਰੁਪਏ ਬੋਨਸ ਦੇ ਚੱਕਰ 'ਚ ਡਾਇਰੈਕਟ ਸੋਇੰਗ ਕੀਤੀ ਸੀ, DSR ਨੂੰ ਅਡਾਪਟ ਕੀਤਾ ਸੀ, ਕਰੋੜਾਂ ਰੁਪਈਆ ਉਹਨਾਂ ਦਾ ਬਕਾਇਆ ਨਹੀਂ ਦਿੱਤਾ ਜਾ ਰਿਹਾ, ਸਰਕਾਰ ਖਾ ਗਈ ਹੈ। ਇੱਕ ਪਾਸੇ ਤਾਂ ਜਿਨ੍ਹਾਂ ਨੇ DSR ਨੂੰ ਅਡਾਪਟ ਕਰਕੇ ਸਰਕਾਰ ਦੇ ਜੋ ਹੁਕਮ ਸੀ ਉਸ ਨੂੰ ਫੋਲੋ ਕੀਤਾ, ਮਗਰ ਉਹ ਵੀ ਖੋਖਲੇ ਨਿਕਲੇ ਕਿ ਅੱਜ ਜੋ ਉਹਨਾਂ ਨਾਲ ਕਮਿਟਮੈਂਟ ਸੀ, because ਤੁਹਾਨੂੰ ਵੀ ਪਤਾ ਹੈ ਕਿ ਇਹਦੇ ਨਾਲ ਖਰਚਾ ਵੱਧਦਾ ਸੀ, ਸੋ ਸਰਕਾਰ ਨੇ ਆਪਦੇ ਵੱਲੋਂ ਸਬਸਿਡੀ ਐਲਾਨੀ, ਮਗਰ ਰਿਜ਼ਲਟ ਜ਼ੀਰੋ, ਸਬਸਿਡੀ ਦੇਈ ਕਿਸੇ ਨੇ ਵੀ ਨਹੀਂ। ਉਲਟਾ ਕੀ ਸ਼ੁਰੂ ਹੋ ਗਿਆ ਹੁਣ? ਜੇ ਕੋਈ ਅੱਗ ਲਾਉਂਦਾ, ਮੈਂ ਨਹੀਂ ਕਹਿੰਦਾ ਅੱਗ ਲਾਓ, ਮਗਰ ਸਰਕਾਰ ਕੀ ਕਰ ਰਹੀ ਹੈ?
ਕਿ ਉਹ ਅੱਗ ਨਾ ਲਾਉਣ, ਉਹਨੂੰ ਪੋਸੀਬਲ ਕਰਨ ਵਾਸਤੇ ਕਿ ਸਰਕਾਰ ਕਲੀਨ ਵਾਹੀ, ਜਿਹਦੇ ਨਾਲ ਐਨਵਾਇਰਮੈਂਟ ਪੋਲਿਊਟਡ ਨਾ ਹੋਵੇ, ਉਸ ਪਾਸੇ ਨੂੰ ਜਾਣ, ਉਹਦੇ ਵਾਸਤੇ ਤਾਂ ਕੁਝ ਨਹੀਂ ਕਰ ਰਹੀ, ਇੱਕ ਰੈੱਡ ਐਂਟਰੀ ਜ਼ਰੂਰ ਕਰ ਰਹੀ ਹੈ। ਜੇ ਇਸ ਰੈੱਡ ਐਂਟਰੀ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਭਾਈ ਸਰਕਾਰ ਤਾਂ ਕੋਈ ਹੈਂਡ ਹੋਲਡਿੰਗ ਕਰ ਨਹੀਂ ਰਹੀ, ਜੋ ਤੁਹਾਡੀਆਂ ਕਮਿਟਮੈਂਟ ਸੀ ਉਹਨਾਂ ਸਾਰੀਆਂ ਤੋਂ ਤੁਸੀਂ ਭੱਜ ਗਏ ਹੋ ਔਰ ਉਲਟਾ ਅੱਜ ਕਿਸਾਨ ਨੂੰ ਕਸੂਰਵਾਰ ਠਹਿਰਾ ਕੇ ਜਦੋਂ ਰੈੱਡ ਐਂਟਰੀਆਂ ਹੋਣੀਆਂ ਨੇ ਤੇ ਸੁਭਾਵਿਕ ਹੈ ਕੱਲ ਕਿਸੇ ਨੇ ਕੋਈ ਚੋਣ ਲੜਨੀ ਹੈ ਜਾਂ ਕੁਝ ਹੋਰ ਕਰਨਾ, ਉਹਨੂੰ ਹਰ ਜਗ੍ਹਾ ਹੀ ਉਸ ਗੱਲ ਦੀ ਪ੍ਰੋਬਲਮ ਆਉਣੀ ਹੈ। ਇਹ ਵੀ ਕਹਿ ਦਿੱਤਾ ਗਿਆ ਕਿ ਤੁਹਾਡੇ ਪਾਸਪੋਰਟ ਨਹੀਂ ਬਣਨ ਦਿੱਤੇ ਜਾਣਗੇ, ਹਰ ਤਰੀਕੇ ਦਾ ਡਰਾਵਾ ਦਿੱਤਾ ਜਾ ਰਿਹਾ। ਇਸੇ ਤਰੀਕੇ ਨਾਲ ਜਿਹੜੀ ਦੂਜੀ ਕਿਸਾਨਾਂ ਨਾਲ ਤਾਂ ਹਲੇ ਮੈਂ ਥੋੜੀ ਜਿਹੀ ਗੱਲ ਛੇੜੀ ਹੈ, ਮਗਰ ਅੱਜ ਦੀ ਡੇਟ 'ਚ ਜਿਹੜੀ ਅਗਲੀ ਵੱਡੀ ਸਮੱਸਿਆ ਪਿਛਲੇ ਕੁਝ ਦਿਨਾਂ 'ਚ ਜਿਹੜੀ ਵੇਖਣ ਨੂੰ ਆ ਰਹੀ ਹੈ, ਜਿਹੜੀ ਪੰਚਾਇਤੀ ਚੋਣਾਂ, ਜਿਸ ਤਰੀਕੇ ਨਾਲ ਇਹ ਪੰਚਾਇਤੀ ਚੋਣਾਂ ਜਿਹੜੀਆਂ ਲੋਕਤੰਤਰ ਦਾ ਮੁੱਢਲਾ ਬੇਸਿਕ ਸਟੈਪ ਮੰਨਿਆ ਜਾਂਦਾ, ਜਿੱਥੇ ਲੋਕਤੰਤਰ ਦੀ ਸ਼ੁਰੂਆਤ ਹੁੰਦੀ ਆ, ਉਸ ਨੂੰ ਕਿਵੇਂ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਮੈਂ ਦੋ ਤਿੰਨ ਉਦਾਹਰਨ ਅੱਜ ਤੁਹਾਨੂੰ ਦੇਣ ਲੱਗਿਆ। ਸਭ ਤੋਂ ਪਹਿਲਾਂ ਤਾਂ ਇਲੈਕਸ਼ਨ ਡਿਊ, ਸਾਲ ਦੇ ਨੇੜੇ ਸਮਾਂ ਹੋ ਗਿਆ ਕਿ ਇਲੈਕਸ਼ਨ ਡਿਊ ਚੱਲਦੀ ਸੀ, ਇਹ ਕਰਾਉਂਦੇ ਹੀ ਨਹੀਂ ਸੀ। ਆਨੇ ਬਹਾਨੇ ਕੋਰਟਾਂ 'ਚ ਝੂਠੇ ਐਫੀਡੇਵਿਟ ਦੇ ਕੇ ਇਸ ਨੂੰ ਗਾਂਹ ਪਾਉਂਦੇ ਰਹੇ। ਹੁਣ ਜਦ ਇਲੈਕਸ਼ਨ ਦੀ ਟਾਈਮਿੰਗ ਕੀਤੀ ਹੈ, ਮੈਂ ਸਮਝਦਾ ਪਿਛਲੀ ਕਿਸੇ ਕਾਂਗਰਸ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ, ਕੋਈ ਪੰਜਾਬ ਦੀ ਸਰਕਾਰ ਨੇ ਇਹ ਟਾਈਮ ਨਹੀਂ ਕਦੇ ਚੂਜ਼ ਕੀਤਾ ਜਦੋਂ ਵਾਢੀ ਸਿਖਰਾਂ ਤੇ ਹੋਵੇ, ਜਦੋਂ ਕਿਸਾਨ ਤੇ ਖੇਤ ਮਜ਼ਦੂਰ ਆਪ ਦੀਆਂ ਫਸਲਾਂ ਸਾਂਭਣ ਡਿਆ ਹੋਵੇ ਜਾਂ ਮੰਡੀ 'ਚ ਫਸਿਆ ਹੋਵੇ, ਲੋਕ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੋਣ, ਸਰਕਾਰ ਨੇ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਦਾ। ਹੁਣ ਤੁਸੀਂ ਮੈਨੂੰ ਇਹ ਦੱਸ ਦਿਓ, ਪਿੰਡਾਂ ਨਾਲ ਸੰਬੰਧਿਤ ਇਲੈਕਸ਼ਨ ਹੈ ਤੇ ਲੋਕ ਆਪਦੀ ਫਸਲ ਸਾਂਭਣਗੇ, ਮਜ਼ਦੂਰ ਆਪਦੀ ਮਜ਼ਦੂਰੀ, ਜਿਨ੍ਹਾਂ ਕੋਲ ਆ ਸਮਾਂ ਹੁੰਦਾ ਮਜ਼ਦੂਰੀ, ਉਹਨਾਂ ਨੂੰ ਵਧੀਆ ਉਹਨਾਂ ਨੂੰ ਮੌਕਾ ਮਿਲਦਾ ਮਜ਼ਦੂਰੀ ਦਾ, ਉੱਥੇ ਜਾਣਗੇ ਕਿ ਵੋਟਾਂ 'ਚ ਹਿੱਸਾ ਲੈਣਗੇ? ਮਤਲਬ ਇੱਕ ਜਾਣ ਬੁੱਝ ਕੇ ਇੱਕ ਸਿਸਟਮੈਟਿਕ ਤਰੀਕੇ ਨਾਲ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਰੱਖਣ ਦਾ ਜਦੋਂ ਲੋਕਾਂ ਦੀ ਪਾਰਟਿਸਪੇਸ਼ਨ, ਇੰਟਰਸਟ ਉਸ ਹੱਦ ਤੱਕ ਨਹੀਂ ਹੋ ਸਕੂਗਾ ਜਦੋਂ ਲੋਕ ਵਿਹਲੇ ਹੁੰਦੇ ਔਰ ਪ੍ਰਚਾਰ ਦੇ ਵਾਸਤੇ। ਔਰ ਉਸ ਤੋਂ ਬਾਅਦ ਕਿਵੇਂ ਧਾਂਦਲੀ ਕਿਵੇਂ ਕੀਤੀ ਜਾ ਰਹੀ ਹੈ ਕਿ ਆ ਇਲੈਕਸ਼ਨ ਪਰਸੋਂ ਅਨਾਉਂਸ ਹੋਈ ਜੀ, ਕੋਡ ਲੱਗਿਆ, ਅੱਜ ਤੋਂ ਨਾਮਜ਼ਦਗੀ ਸ਼ੁਰੂ ਹੈ ਔਰ ਨਾਮਜ਼ਦਗੀ ਸ਼ੁਰੂ ਹੋਣ ਤੋਂ ਬਾਅਦ ਵੀ ਆ ਇੱਕ ਮੈਂ ਚਿੱਠੀ ਪੜ੍ਹ ਕੇ ਤੁਹਾਨੂੰ ਵਿਖਾ ਰਿਹਾ, Office of the Deputy Commissioner Amritsar, 26 September ਦਾ ਇਹਨਾਂ ਨੇ ਕੱਢਿਆ ਕਿ ਜਿਹੜੇ ਪਿੰਡ ਪਹਿਲਾਂ ਰਿਜ਼ਰਵ ਸੀ ਉਹ ਜਨਰਲ ਕਰਤੇ ਤੇ ਜਿਹੜੇ ਜਨਰਲ ਸੀ ਉਹ ਰਿਜ਼ਰਵ ਕਰਤੇ। ਜਿਵੇਂ ਕਿ ਸਰਾਲਾ ਤੇ ਗੋਪਾਲਪੁਰਾ ਮੇਰੇ ਹਲਕੇ ਨਾਲ ਹੀ ਹੈ। ਮੈਂ ਹਲੇ ਆਪਦੇ ਹਲਕੇ ਦੀ ਗੱਲ ਕਰ ਰਿਹਾ, ਬਾਕੀ ਹਲਕੇ ਆਪਦੀ ਆਪਦੀ ਕਹਾਣੀ ਜਿਵੇਂ ਆ ਰਹੀ ਹੈ ਤੁਹਾਨੂੰ ਦੱਸਦੇ ਜਾਵਾਂਗੇ। ਉਦਾਹਰਨ ਦੇ ਤੌਰ ਤੇ ਜਦੋਂ ਜਾਬਤਾ ਲੱਗ ਗਿਆ, ਨੋਮੀਨੇਸ਼ਨਸ ਅਨਾਉਂਸ ਕਰਤੀਆਂ, ਅੱਜ ਸਾਨੂੰ ਚਿੱਠੀ ਮਿਲ ਰਹੀ ਹੈ, ਜਿਹੜੇ ਕੈਂਡੀਡੇਟ ਮੈਨੂੰ ਬਾਰ-ਬਾਰ ਫੋਨ ਕਰ ਰਹੇ ਆ ਉੱਥੋਂ ਕਿ ਜੀ ਆ ਸਾਡੀ, ਅਸੀਂ ਤਾਂ ਕੈਂਪੇਨਿੰਗ ਸ਼ੁਰੂ ਕਰਤੀ ਸੀ ਤੇ ਅੱਜ ਸਾਨੂੰ ਕਹਿਤਾ ਤੁਹਾਡਾ ਪਿੰਡ ਰਿਜ਼ਰਵ ਹੋ ਗਿਆ। ਤੁਸੀਂ ਕੀ ਸਮਝਦੇ ਹੋ ਕਿ ਇਹ election process free and fair ਰਹਿਣਾ? ਔਰ ਅਗਲੀ ਕਮਾਲ ਦੀ ਗੱਲ ਵੇਖੋ, ਇੱਕ ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫॉर ਐਸਸੀ ਸਰਪੰਚੀ। ਜਿੱਥੇ ਐਸਸੀ ਵੋਟ ਹੀ ਨਹੀਂ, ਉੱਥੇ ਤੁਸੀਂ ਐਸਸੀ ਸਰਪੰਚੀ ਲਈ ਕਿਵੇਂ ਰਿਜ਼ਰਵ ਕਰਤਾ? ਔਰ ਇਕੱਲਾ ਇਹ ਨਹੀਂ, ਜੇ ਮੈਂ ਉਦਾਹਰਣ ਦੇਣ ਲੱਗਾ ਤੇ ਇੰਨੇ ਕੁ ਆ ਜਾਂਦੇ। ਆਹ ਸੁਰਜਨ ਸਿੰਘ ਵਾਲੇ ਆਏ ਆ, ਦੇਖੋ ਰੋਟੇਸ਼ਨ ਹੁੰਦੀ ਆ ਪੰਚਾਇਤ 'ਚ, ਰਿਜ਼ਰਵੇਸ਼ਨ ਦੀ ਰੋਟੇਸ਼ਨ ਹੈ, ਜਿਹੜਾ ਜਨਰਲ ਹੋ ਗਿਆ ਰਿਜ਼ਰਵ ਹੋ ਜਾਂਦਾ ਹੈ, ਫਿਰ ਇੱਕ ਜਿਵੇਂ ਜੈਂਟਸ ਹੋ ਗਿਆ ਜਨਰਲ, ਫਿਰ ਉਹ ਲੇਡੀਜ਼ ਹੋ ਗਿਆ ਜਨਰਲ, ਫਿਰ ਉਹ ਐਸਸੀ ਹੋ ਗਿਆ ਮੈਨ, ਫਿਰ ਉਹ ਐਸਸੀ ਹੋ ਗਿਆ ਲੇਡੀਜ਼, ਮਤਲਬ ਇਸ ਤਰ੍ਹਾਂ ਰੋਟੇਸ਼ਨ ਚੱਲਦੀ ਹੈ। ਮਗਰ ਹਰ ਰੋਟੇਸ਼ਨ ਦੀ ਕਿਵੇਂ ਧੱਜੀਆਂ ਉਡਾਈਆਂ ਗਈਆਂ ਨੇ ਕਿ ਇਹਨਾਂ ਦਾ ਪਿੰਡ ਹੈ ਸੁਰਜਨ ਸਿੰਘ ਵਾਲਾ, ਉਹਦੇ 'ਚ ਪਿਛਲੀਆਂ ਤਿੰਨ ਇਲੈਕਸ਼ਨਾਂ 'ਚ ਇਹ ਲੇਡੀ ਜਨਰਲ ਇਹ ਸੀਟ ਆਈ ਹੈ। ਇਸੇ ਤਰ੍ਹਾਂ ਮੈਂ ਕਈ ਪਿੰਡਾਂ, ਸਾਡੇ ਕੋਟਲਾ ਸੁਲਤਾਨ ਸਿੰਘ ਵਾਲੇ ਬੈਠੇ ਆ, ਇਹਨਾਂ ਦੀ ਆ ਜਾ ਮੇਰਾ ਵੀ ਬੱਲੋ ਵਾਲੀ ਵਾਲੇ ਆ ਲਾਸਟ ਤਿੰਨ ਵਾਰੀ ਐਸਸੀ ਉਹ ਪਿੰਡ ਆਇਆ, ਉਹ ਫੇਰ ਐਸਸੀ ਕਰਤਾ। ਜਿਹੜੇ ਪਿੰਡ ਲਗਾਤਾਰ ਜਨਰਲ ਤੁਰੇ ਆਉਂਦੇ ਸੀ, ਕਈ ਜਨਰਲ ਰਹਿ ਗਏ, ਜਿਹੜੇ ਐਸਸੀ ਤੁਰੇ ਆਉਂਦੇ ਸੀ, ਐਸਸੀ ਤੁਰੇ ਆ ਗਏ। ਮਤਲਬ ਮੇਰਾ ਕਹਿਣ ਦਾ ਭਾਵ ਕਿ ਖਾਨਾ ਪੂਰਤੀ ਕੀਤੀ ਹੈ, ਕੋਈ ਸਿੰਸੀਅਰ ਉਹਦੇ 'ਚ ਕੰਮ ਹੀ ਨਹੀਂ ਆ। ਬੱਲੋਵਾਲੀ ਵਾਲੇ ਸਾਰੇ ਸੱਜਣ ਆਏ ਆ, ਮੈਂ ਤਾਂ ਇਹ ਪਿੰਡ ਵਾਲਿਆਂ ਨੂੰ ਤੁਹਾਡੇ ਅੱਗੇ ਲੈ ਕੇ, ਇਹਨਾਂ ਦੇ ਪਿੰਡ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ, ਤੁਸੀਂ ਸਰਪੰਚੀ ਲਈ ਕਿੱਥੋਂ ਵੋਟ ਪੈਣੀ? ਔਰ ਕੱਲੀ ਇੱਕ ਨਹੀਂ, ਅਨੇਕਾਂ ਹੀ ਉਦਾਹਰਨ ਇੱਥੇ ਮੇਰੇ ਕੋਲ ਆਏ ਆ। ਜੇ ਮੈਂ ਪੜ੍ਹਨ ਲੱਗਿਆ ਤੇ ਮੈਨੂੰ ਸਮਾਂ ਲੱਗੂਗਾ, ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਔਰ ਜੇ ਤੁਸੀਂ ਇਸ ਲਿਸਟ ਨੂੰ ਆਪ ਵੀ ਤੁਸੀਂ ਕੋਈ ਖੋਜੀ ਪੱਤਰਕਾਰ, ਕਿਉਂਕਿ ਅੱਜ ਕੱਲ੍ਹ ਖੋਜ ਵਾਲਾ ਕੰਮ ਤਾਂ ਤੁਸੀਂ ਗਰੀਬ ਨੂੰ ਸੌਂਪਿਆ, ਆਪ ਥੋੜ੍ਹੇ ਤੁਸੀਂ ਸੁਰਖਰੂ ਰਹਿੰਦੇ ਹੋ ਜਾਂ ਪਤਾ ਨਹੀਂ ਕਿਹੜੀ ਗੱਲੋਂ ਮਜਬੂਰ ਰਹਿੰਦੇ ਹੋ, ਮਗਰ ਜੇ ਤੁਸੀਂ ਕਰੋ ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾ ਰਹੇ। ਤੁਸੀਂ ਅੱਜ ਚਲੇ ਜਾਓ ਕਿਸੇ, ਇਹ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੋਈ ਵੋਟਰ ਸੂਚੀ ਮਿਲੀ? ਤੁਸੀਂ ਹੈਰਾਨ ਹੋਵੋਗੇ, ਕਿਸੇ ਕੋਲ ਵੋਟਰ ਸੂਚੀ ਕੋਈ ਨਹੀਂ। ਅਗਲਾ ਸਵਾਲ ਪੁੱਛੋ ਕਿ ਤੁਹਾਨੂੰ ਵਾਰਡਬੰਦੀ ਦੀ ਤੁਹਾਨੂੰ ਮਿਲਿਆ? ਵਕੀਲ ਸਾਹਿਬ ਆ ਜਾਓ ਸਾਰੇ, ਤੁਸੀਂ ਸਿਆਣੇ ਵਿਚਾਰੇ ਪੋਲੀਟੀਸ਼ਨਾਂ ਪਾਉਂਦੇ ਫਿਰਦੇ। ਵਾਰਡਬੰਦੀ ਦਾ ਕੋਈ ਪਤਾ ਲੱਗਿਆ ਕਿ ਕਿਹੜੀ ਵਾਰਡ 'ਚ ਕਿਹੜੀਆਂ ਵੋਟਾਂ? ਉਹਦਾ ਕੋਈ ਪਤਾ ਨਹੀਂ। ਤੁਸੀਂ ਕਿਸੇ BDO ਦਫ਼ਤਰ ਚਲੇ ਜਾਓ, BDO ਦਫ਼ਤਰ ਤਾਂ ਇਸ ਤਰ੍ਹਾਂ ਦੀ ਸੀਕ੍ਰੇਸੀ ਕੀਤੀ ਹੈ ਜਿਵੇਂ ਫੋਰਟਿਸ ਹਸਪਤਾਲ ਹੀ ਉੱਥੇ ਬਣਾਤਾ ਹੁੰਦਾ ਬ੍ਰਾਂਚ। ਜਿਵੇਂ ਫੋਰਟਿਸ ਹਸਪਤਾਲ 'ਚੋਂ ਕੋਈ ਖਬਰ ਨਹੀਂ ਨਾ ਨਿਕਲਦੀ, ਉਹ ਹਾਲ BDO ਦੇ ਦਫ਼ਤਰ ਦਾ ਬਣਿਆ ਪਿਆ। ਉਹ ਭਾਈ, ਇਲੈਕਸ਼ਨ ਹੋਣ ਡਈ ਹੈ, ਵੋਟਰ ਸੂਚੀ ਸਾਹਮਣੇ ਰੱਖੋ, ਕੀ ਜਨਰਲ ਹੈ, ਕੀ ਰਿਜ਼ਰਵ ਹੈ, ਲੋਕਾਂ ਨੂੰ ਪਤਾ ਹੋਵੇ। ਕੋਈ ਸਿਸਟਮ ਹੀ ਨਹੀਂ।